ਅਣਖੀ ਆਵੇ ਕੋਈ ਜਿਉਂਦੀ ਜ਼ਮੀਰ ਵਾਲਾ, ਗੁਰੂ ਪੰਥ ਤੇ ਵਕਤ ਦੀ ਆਵਾਜ਼ ਹੈ, ਮੁੜ ਕੇ ਫੇਰ ਆਵੇ ਉਹ ਬਾਬਾ ਤੀਰ ਵਾਲਾ।
ਇੱਥੇ ਰਹੀ ਮਹਿਫੂਜ਼ ਨਹੀਂ ਦੇਵੀਆਂ ਦੀ, ਬਲਾਤਕਾਰ ਦੀਆਂ ਖਬਰਾਂ ਆਉਂਦੀਆਂ ਨੇ। ਰਾਖਸ਼ ਬੁੱਧ ਹਰ ਥਾਂ ਅਸਵਾਰ ਹੋਈ, ਵੇਖੋ ਦੇਵੀਆਂ ਵਾਸਤੇ ਪਾਉਂਦੀਆਂ ਨੇ।
ਜਿਹਦੇ ਬੋਲ ਵੱਜਣ ਸੀਨੇ ਬਾਣ ਬਣ ਕੇ, ਮਰਦ ਚਾਹੀਦਾ ਸੱਚੀ ਤਕਰੀਰ ਵਾਲਾ। ਗੁਰੂ ਪੰਥ ਤੇ ਵਕਤ ਦੀ ਆਵਾਜ਼ ਹੈ, ਮੁੜ ਕੇ ਫੇਰ ਆਵੇ ਉਹ ਬਾਬਾ ਤੀਰ ਵਾਲਾ।
ਓ ਲਾਲੋ ਸਹਿਮਿਆਂ ਤੇ ਵਾਂਗੂ ਗੱਜਦਾ ਏ, ਗੱਜਦਾ ਏ, ਹਾਂ ਗੱਜਦਾ ਏ। ਚਿੱਟੇ ਦਿਨ ਗਰੀਬ ਦੀ ਪੱਤ ਲਹਿੰਦੀ, ਇੱਥੇ ਕੋਰਟ ਕਚਹਿਰੀਆਂ ਗੁੰਮ ਹੋਈਆਂ, ਤੱਕ ਸਾਵੇਂ ਜੋ ਜ਼ੁਲਮ ਦੀ ਰੱਤ ਵਹਿੰਦੀ।
ਭਾਂਬੜ ਜ਼ੁਲਮਾਂ ਦੇ ਕਰ ਦੇ ਸ਼ਾਂਤ ਜਿਹੜਾ, ਅਣਖੀ ਮਰਦ ਹੋਵੇ ਗੁਰੂ ਪੀਰ ਵਾਲਾ। ਗੁਰੂ ਪੰਥ ਤੇ ਵਕਤ ਦੀ ਆਵਾਜ਼ ਹੈ, ਮੁੜ ਕੇ ਫੇਰ ਆਵੇ ਉਹ ਬਾਬਾ ਤੀਰ ਵਾਲਾ।
ਦਿੱਲੀ ਤਾਈਂ ਤਰੇਲੀਆਂ ਆਉਣ ਸੁਣ ਕੇ, ਉਹਦੇ ਬੋਲਾਂ ਵਿੱਚ ਐਸੀ ਤਸੀਰ ਹੋਵੇ, ਉਹਦੇ ਬੋਲ ਵੱਜਣ ਅਰਜਨ ਬਾਣ ਬਣ ਕੇ, ਛਾਤੀ ਪਾਪੀਆਂ ਦੀ ਲੀਰੋ ਲੀਰ ਹੋਵੇ।
ਬਲੀ ਬਚਨ ਦਾ ਸੀਸ ਨਾਲ ਨਿਭਣ ਵਾਲਾ, ਕੋਟ ਅਕਲ ਦਾ ਸੁੰਦਰ ਸਰੀਰ ਵਾਲਾ। ਗੁਰੂ ਪੰਥ ਤੇ ਵਕਤ ਦੀ ਆਵਾਜ਼ ਹੈ, ਮੁੜ ਕੇ ਫੇਰ ਆਵੇ ਉਹ ਬਾਬਾ ਤੀਰ ਵਾਲਾ।
ਚਿੱਟਾ ਹੁਸਨ ਜਵਾਨੀ ਨੂੰ ਖਾਈ ਜਾਂਦਾ, ਇਹਨਾਂ ਲੀਡਰਾਂ ਤਾਈਂ ਸਮਝਾਏ ਜਿਹੜਾ, ਪੈਸਾ ਅਕਲ ਵਿਦੇਸ਼ ਨੂੰ ਜਾਏ ਤੁਰਿਆ, ਉੱਜੜ ਗਿਆ ਪੰਜਾਬ ਵਸਾਏ ਜਿਹੜਾ।
ਜਿਹੜਾ ਸੀਨ ਵਿਖਾ ਦੇ ਫੇਰ ਮੁੜ ਕੇ, ਫੇਰ ਮੁੜ ਕੇ, ਹਾਂ ਜੀ ਫੇਰ ਮੁੜ ਕੇ। ਜਿਹੜਾ ਸੀਨ ਵਿਖਾ ਦੇ ਫੇਰ ਮੁੜ ਕੇ, ਦੀਪ ਸਿੰਘ ਦੀ ਖਿੱਚੀ ਲਕੀਰ ਵਾਲਾ। ਗੁਰੂ ਪੰਥ ਤੇ ਵਕਤ ਦੀ ਆਵਾਜ਼ ਹੈ, ਮੁੜ ਕੇ ਫੇਰ ਆਵੇ ਉਹ ਬਾਬਾ ਤੀਰ ਵਾਲਾ।
ਮੁੜ ਕੇ ਫੇਰ ਆਵੇ ਰੌਣਕ ਚਿਹਰਿਆਂ ਤੇ, ਹਾਂ ਰੌਣਕ ਚਿਹਰਿਆਂ ਤੇ। ਮੁੜ ਕੇ ਫੇਰ ਆਵੇ ਰੌਣਕ ਚਿਹਰਿਆਂ ਤੇ, ਡੁੱਬੀ ਸੋਚ ਜੋ ਸੋਚਦੇ ਆਂ ਸਾਗਰਾਂ 'ਚ, ਆਸ਼ਾ ਵਿੱਚ ਨਿਰਾਸ਼ਤਾ ਬਦਲ ਜਾਵੇ, ਭਾਰ ਸ਼ੀਤਲਤਾ ਜਾਵੇ ਮੋਲਿਆ।